ਦੇਖੀਏ, ਜਿਹੜਾ ਮੈਂ ਨਾ ਇਹ ਇਹਦਾ ਬੈਕ ਸਾਈਡ ਦਾ ਪੱਲਾ ਸੀਗਾ, ਮੈਂ ਤੁਹਾਨੂੰ ਉਹ ਵੀ ਡਿਜ਼ਾਈਨ ਦੱਸਤਾ, ਇਹ ਡਿਜ਼ਾਈਨ ਪਾਉਣਾ ਉਹਦੇ 'ਤੇ ਦੱਸਤਾ ਆਪਾਂ ਇਹ ਪੱਲੇ 'ਤੇ, ਮਗਰਲੇ ਪੱਲੇ 'ਤੇ ਮਤਲਬ। ਅਤੇ ਇਹ ਹੈਗਾ ਹੁਣ ਮੂਹਰਲਾ ਪੱਲਾ। ਇਹ ਮੈਂ ਤੁਹਾਨੂੰ ਪੱਟੀ ਬਾਰੇ ਵੀ ਦੱਸਤਾ, ਦੂਈ ਵੀਡੀਓ ਪਾਤੀ ਮੈਂ ਆਪਣੀ ਪੱਟੀ ਵੀ ਆਹ ਕਿਵੇਂ ਬਣਾਈ ਆ। ਅਤੇ ਇਹ ਮੈਂ ਇੱਕੋ ਪੱਲੇ ਦੀ ਪੱਟੀ ਬਣਾਈ ਆ, ਮਤਲਬ ਦੋ ਪੱਲੇ ਨਹੀਂ ਹੈਗੇ, ਇੱਕੋ ਪੱਲੇ ਦੀ ਪੱਟੀ ਬਣਾਈ ਆ। ਅਤੇ ਹੁਣ ਆਪਾਂ ਆ ਗਏ ਇਹਦੇ ਮੋਢਿਆਂ 'ਤੇ। ਹੁਣ ਇਹਦੇ ਮੈਂ ਤੁਹਾਨੂੰ ਮੋਢਿਆਂ ਬਾਰੇ ਦੱਸੂੰਗੀ ਵੀ ਆਪਾਂ ਇਹਦੀ ਕਿਵੇਂ ਆ ਕਟਿੰਗ ਕਰਨੀ ਆ। ਅਤੇ ਇਹ ਬਸ ਚਾਹੇ ਇਹਨੂੰ ਸਕੀਵੀ ਕਹਿ ਲਓ, ਸਵੈਟਰ ਕਹਿ ਲਓ ਲੇਡੀ, ਇਹ ਚਾਹੇ ਇਹਨੂੰ ਬਲਾਊਜ਼ ਕਹਿ ਲਓ, ਇਹ ਜਿਹੜਾ ਮੈਂ ਬਣਾਇਆ। ਅਤੇ ਮੈਂ ਹੁਣ ਤੁਹਾਨੂੰ ਇਹਦੀ ਮੋਢਿਆਂ ਬਾਰੇ ਦੱਸੂੰਗੀ, ਆਪਾਂ ਗਲਾ ਕਿਵੇਂ ਕੱਢਣਾ, ਗਲਾ ਮੋਢੇ ਸਾਰਾ ਦੱਸੂ ਇਹਨੂੰ। ਇਹ ਗੋਲ ਗਲਾ ਕਰਨਾ ਕਿਵੇਂ ਕਰਨਾ ਆਪਾਂ ਨੇ। ਦੇਖੀਏ, ਇਹ ਮੈਂ ਚਾਰ ਦੇ ਚਾਰ ਤਿੰਨ ਦੋ ਇੱਕ ਦੀ ਮੈਂ ਇਹਦੀ ਕਟਾਈ ਕਰੂੰਗੀ। ਦੇਖੀਏ, ਇੱਕ, ਦੋ, ਤਿੰਨ, ਚਾਰ, ਮੋਢਿਆਂ ਦੀ ਕਾਟ ਹੈ ਇਹ, ਚਾਰ ਤਿੰਨ ਦੀ ਕਰੂੰਗੀ ਮੈਂ ਕਾਟ ਇਹਦੀ। ਦੇਖੀਏ, ਇਹ ਜਿਹੜਾ ਹੁਣ ਅੱਗੇ ਆਊਗਾ ਇਹ ਮੇਰਾ ਡਿਜ਼ਾਈਨ ਆ, ਅਤੇ ਮੈਂ ਡਿਜ਼ਾਈਨ ਪਾ ਲੈਂਦੀ ਹਾਂ। ਦੇਖੀਏ, ਹੁਣ ਆਪਾਂ ਦੂਜੀ ਸਾਈਡ ਆਉਣੇ ਵਾਲੇ ਹਾਂ। ਦੇਖੀਏ, ਹੁਣ ਆਪਾਂ ਇੱਧਰਲੀ ਸਾਈਡ ਵੀ ਉਸੇ ਤਰ੍ਹਾਂ ਆਪਾਂ ਘਟਾਵਾਂਗੇ, ਦੋ ਦਾ ਇੱਕ ਕਰਾਂਗੇ, ਤਿੰਨ, ਚਾਰ। ਦੇਖੀਏ, ਚਾਰ ਆਪਾਂ ਇੱਧਰੋਂ ਹੁਣ ਘਟਾ ਲਏ, ਅਤੇ ਮੈਂ ਹੁਣ ਦੂਜੀ ਸਾਈਡ ਆ ਕੇ ਫਿਰ ਪਹਿਲਾਂ ਆਪਾਂ ਚਾਰ ਘਟਾਏ ਨੇ, ਹੁਣ ਆਪਾਂ ਘਟਾਵਾਂਗੇ ਤਿੰਨ। ਦੇਖੀਏ, ਇੱਕ, ਦੋ, ਤਿੰਨ। ਦੇਖੀਏ, ਹੁਣ ਦੂਜੀ ਸਾਈਡ ਆ ਕੇ ਫੇਰ ਦਿਖਾਉਂਗੀ। ਦੇਖੀਏ, ਇੱਧਰਲੀ ਸਾਈਡ ਫੇਰ ਆਪਾਂ ਆ ਗਏ, ਤਿੰਨ ਇੱਧਰੋਂ ਘਟਾਵਾਂਗੇ, ਤਿੰਨ ਘੱਟ ਗਏ। ਦੇਖੀਏ, ਹੁਣ ਆਪਾਂ ਕਲਰ ਵੀ ਬਦਲੀ ਕਰਨਾ। ਦੇਖੋ ਜੀ, ਆਪਣੀ ਹੁਣ ਦੋਨਾਂ ਸਾਈਡਾਂ 'ਤੇ ਤਿੰਨ ਤਿੰਨ ਕੁੰਡੇ ਘੱਟ ਗਏ। ਪਹਿਲਾਂ ਆਪਾਂ ਨੇ ਘਟਾਏ ਨੇ ਚਾਰ, ਫਿਰ ਤਿੰਨ, ਇੱਧਰੋਂ ਵੀ ਪਹਿਲਾਂ ਚਾਰ, ਫਿਰ ਤਿੰਨ। ਹੁਣ ਆਪਾਂ ਆ ਗਏ ਦੋ ਕੁੰਡੇ ਇੱਧਰੋਂ ਘਟਾਵਾਂਗੇ, ਦੋ ਮੈਂ ਇੱਧਰੋਂ ਘਟਾਉਂਗੀ। ਦੋ ਇਸੇ ਤਰ੍ਹਾਂ ਜਿਵੇਂ ਇਹ ਦੋ ਕੁੰਡੇ ਮੈਂ ਹੁਣ ਘਟਾਉਂਗੀ, ਦੇਖੀਏ, ਅਤੇ ਦੋ ਕੁੰਡੇ ਘੱਟ ਗਏ। ਇਸੇ ਤਰ੍ਹਾਂ ਮੈਂ ਇੱਧਰੋਂ ਘਟਾਉਂਗੀ। ਉਦੋਂ ਬਾਅਦ ਫਿਰ ਮੈਂ ਇੱਕ ਕੁੰਡਾ ਇੱਧਰੋਂ, ਇੱਕ ਇੱਧਰੋਂ। ਫਿਰ ਮੈਂ ਤੁਹਾਨੂੰ ਗਲੇ ਦੀ ਕਾਟ ਬਾਰੇ ਦੱਸਦੀ ਹਾਂ। ਮੋਢੇ ਆਪਣੇ ਸਾਰੇ ਘੱਟ ਗਏ, ਦੋਨਾਂ ਸਾਈਡਾਂ 'ਤੇ ਆਪਣੀ ਕਾਟ ਪਾਤੀ ਮੋਢਿਆਂ ਦੀ। ਦੇਖੀਏ, ਅਤੇ ਜਿਹੜੀ ਕਾਟ ਪਾਈ ਹੈ ਇਹ ਮੈਂ ਤੁਹਾਨੂੰ ਦੱਸਿਆ ਹੀ ਆ ਵੀ ਚਾਰ ਪਹਿਲਾਂ, ਤਿੰਨ, ਫਿਰ ਦੋ, ਫਿਰ ਇੱਕ। ਦੋਨਾਂ ਸਾਈਡਾਂ 'ਤੇ ਆਪਣੀ ਮੋਢਿਆਂ ਦੀ ਕਾਟ ਸਾਰੀ ਹੋ ਗਈ। ਹੁਣ ਆ ਗਏ ਆਪਾਂ ਗਲੇ ਕੋ। ਹੁਣ ਇਹਨੂੰ ਆਪਾਂ ਕੀ ਕਰਨਾ, ਇਹਨੂੰ ਆਪਾਂ ਗੋਲ ਗਲਾ ਬਣਾਉਣਾ ਹੈ, ਮਤਲਬ ਗਲਾਈ 'ਚ ਜਮੀ। ਇਹਨੂੰ ਨਾ ਹੁਣ ਇਹ ਮੇਰੇ ਦਸ ਕੁੰਡਿਆਂ ਦੀ ਪੱਟੀ ਆ ਇਹ, ਮਤਲਬ ਪੰਜ ਜੋਟੇ ਅਤੇ ਇਹ ਦਸ ਕੁੰਡੇ। ਇਹ ਦਸ ਕੁੰਡੇ ਹੁਣ ਆਪਾਂ ਘਟਾ ਦਾਂਗੇ ਦਸ ਕੁੰਡਿਆਂ ਦੇ ਇੱਕ ਵਾਰੀ 'ਚ ਹੀ। ਹੁਣ ਆਪਾਂ ਇਹਦੀ ਕਾਟ ਪਾਉਂਦੇ ਹਾਂ। ਪਹਿਲਾਂ ਆਪਣੇ ਮੋਢੇ ਹੋ ਗਏ, ਮੋਢਿਆਂ ਤੋਂ ਬਾਅਦ ਆਪਾਂ ਇਹਦੀ ਗਲੇ ਦੀ ਕਾਟ ਪਾਉਣੀ ਆ। ਦੇਖੀਏ, ਚਾਹੇ ਤਾਂ ਆਪਾਂ ਇਹ ਬੁਣ ਕੇ ਦੇਖੀ ਕੁੰਡਾ ਕੱਢੀ ਜਾਂਦੇ ਹਾਂ, ਕੁੰਡਾ ਆਪਾਂ ਉੱਤੇ ਹੀ ਇਹਦੇ ਉੱਤੇ ਹੀ ਟਪਾਈ ਜਾਣਾ। ਦੇਖੀਏ, ਚਾਹੇ ਆਪਾਂ ਦੋ ਦਾ ਇੱਕ ਕਰੀ ਜਾਈਏ, ਇਹ ਕੋਈ ਗੱਲ ਨਹੀਂ, ਇਹ ਆਪਣੀ ਵੀ ਥੋੜ੍ਹੀ ਜਿਹੀ ਹੁੰਦੀ ਆ, ਜਿਵੇਂ ਤੁਹਾਨੂੰ ਲੋਟ ਲੱਗੇ। ਦੇਖੀਏ, ਇਹ ਥੋੜ੍ਹੇ ਜਿਹੇ ਨਾ ਆਪਾਂ ਕੁੰਡੇ ਕੱਸਣੇ ਨੇ, ਨਾ ਆਪਾਂ ਜ਼ਿਆਦਾ ਢਿੱਲੇ ਰੱਖਣੇ ਨੇ ਇਹ।
ਦਸ ਕੁੰਡੇ ਨੇ ਆਪਣੇ, ਦਸੇ ਕੁੰਡੇ ਆਪਾਂ ਇੱਕ ਵਾਰੀ 'ਚ ਹੀ ਘਟਾ ਦਾਂਗੇ। ਦੇਖੀਏ, ਇਹ ਆਪਣਾ ਡਿਜ਼ਾਈਨ ਵਾਲਾ ਕੁੰਡਾ ਹੋ ਗਿਆ। ਦੇਖੀਏ, ਦਸ ਕੁੰਡੇ ਆਪਾਂ ਨੇ ਇੱਕ ਵਾਰੀ 'ਚ ਆਪਣੇ ਹੁਣ ਘਟ ਗਏ। ਹੁਣ ਆਪਾਂ ਇੱਕ ਸਾਈਡ ਆਪਾਂ ਬੁਣਾਂਗੇ, ਇੱਧਰਲੀ ਸਾਈਡ ਬੁਣਾਂਗੇ। ਇਹਨੂੰ ਸਾਰਾ ਮੈਂ ਤੁਹਾਨੂੰ ਡਿਜ਼ਾਈਨ ਪਾ ਕੇ ਦਿਖਾਉਂਗੀ। ਦੇਖੀਏ, ਹੁਣ ਆਪਾਂ ਫੇਰ ਆ ਗਏ ਉੱਥੇ ਹੀ ਘਟਾਈ ਤੇ ਜਿੱਥੇ ਪਹਿਲਾਂ ਆਪਾਂ ਦਸ ਕੁੰਡੇ ਘਟਾਏ ਨੇ ਨਾ। ਹੁਣ ਮੈਂ ਇੱਕ ਸਾਈਡ ਤੇ ਘਟਾਉਂਗੀ ਚਾਰ ਕੁੰਡੇ। ਇੱਕ, ਦੋ, ਤਿੰਨ, ਚਾਰ। ਦੇਖੀਏ, ਚਾਰ ਕੁੰਡੇ ਮੇਰੇ ਘਟ ਗਏ। ਤੇ ਹੁਣ ਜਿਹੜਾ ਮੇਰਾ ਡਿਜ਼ਾਈਨ ਆ, ਇਹਨੂੰ ਮੈਂ ਪਾ ਕੇ ਦੁਬਾਰਾ ਫੇਰ ਆਉਂਗੀ ਇੱਥੇ। ਗਲੇ ਕੋ ਆ ਕੇ ਤੁਹਾਨੂੰ ਮੈਂ ਫੇਰ ਦਿਖਾਉਣੀ ਆ। ਆਪਾਂ ਚਾਰ ਘਟਾਏ ਤੀ, ਹੁਣ ਆਪਾਂ ਘਟਾਵਾਂਗੇ ਗਲੇ ਵਾਲੀ ਸਾਈਡ ਤੋਂ ਤਿੰਨ ਕੁੰਡੇ। ਤਿੰਨ ਕੁੰਡੇ ਘਟਾਵਾਂਗੇ ਆਪਾਂ। ਦੋ, ਤਿੰਨ, ਦੇਖੀਏ ਤਿੰਨ ਘਟ ਗਏ। ਜਿਹੜਾ ਮੇਰਾ ਡਿਜ਼ਾਈਨ ਆ ਇਹਨੂੰ ਮੈਂ ਬੁਣ ਲਵਾਂ, ਮੈਂ ਮੁੜ ਕੇ ਫੇਰ ਤੁਹਾਨੂੰ ਸਿਲਾਈ ਕੋ ਦਿਖਾਉਣੀ ਆ। ਹੁਣ ਆਪਾਂ ਘਟਾਵਾਂਗੇ ਦੋ ਕੁੰਡੇ। ਹੁਣ ਇਹ ਸਾਈਡ 'ਤੇ ਆ ਗਏ। ਹੁਣ ਆਪਣੇ ਦੋ ਕੁੰਡੇ ਪਹਿਲਾਂ ਆਪਾਂ ਚਾਰ ਘਟਾਏ ਨੇ, ਤਿੰਨ ਘਟਾਏ ਨੇ, ਹੁਣ ਦੋ ਘਟਾਵਾਂਗੇ। ਦੇਖੀਏ ਦੋ ਕੁੰਡੇ ਘਟ ਗਏ। ਦੇਖੀਏ ਫਿਰ ਆਪਾਂ ਗਲੇ ਕੋ ਆ ਗਏ। ਹੁਣ ਆਪਾਂ ਪਹਿਲਾਂ ਚਾਰ ਘਟਾਏ ਨੇ, ਤਿੰਨ ਘਟਾਏ ਨੇ, ਦੋ ਘਟਾਏ ਨੇ, ਹੁਣ ਆਪਾਂ ਇੱਕ ਕੁੰਡਾ ਘਟਾਵਾਂਗੇ। ਇੱਕ ਕੁੰਡਾ ਆਪਾਂ ਘਟਾਵਾਂਗੇ। ਦੇਖੀਏ ਜਿੰਨੇ ਕੁ ਆਪਾਂ ਨੇ ਰੱਖਣੇ ਨੇ ਉੱਤੇ ਗਲੇ ਦੇ ਜੋਟੇ ਕੁੰਡੇ, ਮਤਲਬ ਆਪਾਂ ਉਹ ਹਿਸਾਬ ਨਾਲ ਰੱਖਾਂਗੇ। ਜੇ ਆਪਾਂ ਨੂੰ ਕੋਈ ਵੱਧ ਲੱਗਦਾ ਕੁੰਡਾ ਜਾਂ ਵੀ ਜੋਟੇ ਜ਼ਿਆਦਾ ਨੇ ਕੁੰਡੇ, ਤਾਂ ਆਪਾਂ ਇੱਕ ਇੱਕ ਕਰਕੇ ਆਪਾਂ ਜਦ ਤੱਕ ਗਲਾ ਬੁਣਦੇ ਹਾਂ ਘਟਾ ਸਕਦੇ ਹਾਂ। ਜੇ ਆਪਣੇ ਘੱਟ ਨੇ ਤਾਂ ਆਪਾਂ ਉਨੇ ਕੁ ਕਰਕੇ ਤਾਂ ਸਿੱਧਾ ਤੋਰ ਸਕਦੇ ਹਾਂ ਇਹਨੂੰ ਗਲੇ ਨੂੰ। ਗਲਾ ਬਣ ਕੇ ਬਹੁਤ ਵਧੀਆ ਤਿਆਰ ਹੋਊਗਾ ਆਪਣਾ, ਗਲਾਈ ਵਧੀਆ ਬਣੂਗੀ। ਹੁਣ ਆਪਾਂ ਨੇ ਕਾਟ ਤਾਂ ਇੱਕਣੇ ਪਾਉਣੀ ਹੈ ਜਿਵੇਂ ਪਾਈ ਆ, ਦੱਸਿਆ ਮੈਂ ਤੁਹਾਨੂੰ। ਜਿਵੇਂ ਪਹਿਲਾਂ ਆਪਾਂ ਸਾਰੀ ਪੱਟੀ ਦੇ ਕੁੰਡੇ ਘਟਾ ਤੇ, ਚਾਰ ਘਟਾ ਤੇ, ਤਿੰਨ ਘਟਾ ਤੇ, ਦੋ ਘਟਾ ਤੇ, ਇੱਕ ਘਟਾ ਤਾ। ਹੁਣ ਮੈਨੂੰ ਜਿੰਨੀ ਲੋੜ ਸੀ ਮੈਂ ਉਨੇ ਕੁੰਡੇ ਰੱਖ ਕੇ ਅਤੇ ਮੈਂ ਇੱਕ ਸਾਈਡ ਤੁਹਾਨੂੰ ਕਰਕੇ ਫਿਰ ਮੈਂ ਦਿਖਾਉਂਦੀ ਹਾਂ।
ਦੇਖੀਏ, ਇੱਕ ਸਾਈਡ ਤੇ ਆਪਣੀ ਹੋ ਗਈ ਤਿਆਰ। ਜਿੰਨੇ ਚਾਰ ਤਿੰਨ ਦੋ ਇੱਕ ਦੀ ਆਪਾਂ ਨੇ ਕਾਟ ਪਾਤੀ। ਹੁਣ ਇਸੇ ਤਰ੍ਹਾਂ ਹੁਣ ਜਿਵੇਂ ਇੱਧਰ ਕਾਟ ਪਾਈ ਆ, ਉਸੇ ਤਰ੍ਹਾਂ ਆਪਾਂ ਇੱਧਰ ਕਾਟ ਪਾਵਾਂਗੇ। ਚਾਰ ਤਿੰਨ ਦੋ ਇੱਕ। ਜੇ ਕੁੰਡੇ ਮੇਰੇ ਵੱਧ ਗਏ ਤਾਂ ਮੈਂ ਹੋਰ ਘਟਾਉਂਗੀ, ਤਾਂ ਇੱਕ ਇੱਕ ਕਰਕੇ। ਜੇ ਕੁੰਡੇ ਮਤਲਬ ਮੈਨੂੰ ਦੀਂਹਦੀ ਵੀ ਪੂਰੇ ਕੁੰਡੇ ਹੋਣਗੇ ਇਹਦੇ ਵਿੱਚ, ਵਾਧੂ ਨਹੀਂ ਹੈਗੇ, ਘੱਟ ਧਰੇ ਹੋਏ ਨੇ ਉੱਨ ਮੋਟੀ ਕਰਕੇ। ਅਤੇ ਹੁਣ ਮੈਂ ਇੱਧਰਲੀ ਕਾਟ ਪਾ ਕੇ ਤੁਹਾਨੂੰ ਇੱਕਣੇ ਫਿਰ ਮੈਂ ਦਿਖਾਉਂਦੀ ਹਾਂ। ਹੁਣ ਆਪਾਂ ਇਸੇ ਤਰ੍ਹਾਂ ਇੱਧਰੋਂ ਘਟਾਵਾਂਗੇ। ਦੇਖੀਏ, ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਆਪਣੇ ਘਟ ਗਏ। ਦੇਖੀਏ, ਹੁਣ ਆਪਾਂ ਆ ਗਏ ਇੱਧਰਲੀ ਸਾਈਡ। ਆਹ ਸਿਲਾਈ ਪਾ ਕੇ ਚਾਰ ਘਟਾ ਤੇ ਤਿੰਨ ਘਟਾਉਂਗੀ, ਦੋ, ਇੱਕ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਹੁਣ ਮੈਂ ਇਹਨਾਂ ਦੋ ਇੱਧਰਲੀ ਸਾਈਡ ਦੀ ਕਾਟ ਹੋ ਗਈ, ਇੱਧਰਲੀ ਸਾਈਡ ਦੀ ਕਾਟ ਪਾ ਕੇ ਅਤੇ ਮਗਰਲੇ ਪੱਲੇ ਦੇ ਵੀ ਜਮੈਂਟ ਕਰਕੇ ਤੁਹਾਨੂੰ ਮੈਂ ਦੱਸੂੰਗੀ ਵੀ ਇਹ ਕਿਵੇਂ ਜੋੜਨਾ। ਅਤੇ ਹੁਣ ਜਿੰਨਾ ਮੈਨੂੰ ਬੁਣਨਾ ਆਪਾਂ ਨੇ ਉਨਾ ਮੈਂ ਤਿਆਰ ਕਰਕੇ ਫਿਰ ਦੂਆ ਪੱਲਾ ਨਾਲ ਲਾ ਕੇ ਤੁਹਾਨੂੰ ਫਿਰ ਮੈਂ ਦਿਖਾਉਂਗੀ।